ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਠਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਤੋਕੜ ਗੱਭਣ, ਇੱਕ ਗੱਭਣ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਜੀ ਦਾ ਨੰਬਰ ਲਾਵਾਂਗੇ ਆਪਾਂ ਭਰਾ ਸਕਰੀਨ ਤੇ, ਟਾਈਟਲ 'ਚ ਲਿਖ ਦਿੰਦੇ ਉੱਪਰਲੀ ਸਾਈਡ, ਠੀਕ ਹੈ ਨਾ। ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਲਾਲ ਸਿੰਘ ਜੀ।
ਪਿੰਡ?
ਭੱਠਲਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਆਪਣੇ ਕਿੰਨੀਆਂ ਗਾਵਾਂ ਤੇ ਕਿੰਨੀਆਂ ਕੀ ਜਾਨਵਰ ਆ, ਸਾਰਾ ਦੱਸੋ ਜੀ।
ਇੱਕ ਕੱਟੀ ਆ ਜੀ, ਇੱਕ ਬੱਸੀ ਆ ਤੇ ਇੱਕ ਸੱਜਰ ਸੂਈ ਆ ਆਪਣੇ ਲਵੇ, ਇੱਕ ਸੂਣ ਵਾਲੀ ਆ ਤੇ ਦੋ ਤੋਕੜ ਗੱਭਣਾਂ ਨੇ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ।
ਹਾਂਜੀ
ਹਾਂਜੀ, ਪਹਿਲੇ ਨੰਬਰ ਤੋਂ ਸਟਾਰਟ ਕਰ ਲਓ ਜੀ, ਕੱਟੀ ਤੋਂ।
ਹਾਂਜੀ।
ਹਾਂਜੀ, ਕੱਟੀ ਦੀ ਜਾਣਕਾਰੀ ਦਿਓ ਬਾਈ।
ਕੱਟੀ ਸਾਲ ਤੋਂ ਉੱਤੇ ਆ ਜੀ, ਮੰਨ ਕੇ ਡੇਢ ਸਾਲ ਤੋਂ ਘੱਟ ਆ ਹਲੇ।
ਹਾਂਜੀ।
ਤੇ ਮੁੱਲ ਇਹਦਾ ਆਪਾਂ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ। ਠੀਕ ਹੈ।
ਹਾਂ, ਉਹ ਥਣ ਤੁਹਾਨੂੰ ਦਿਖਾ ਦਿਓ ਜੀ, ਜਮਾ ਪੂਰੇ ਓਕੇ ਆ।
ਮੋਟਾ ਥਣ।
ਬਾਕੀ ਸਿੰਗਾਂ ਸੁੰਗਾਂ ਦੀ।
ਠੀਕ ਹੈ।
ਹਾਂਜੀ।
ਲੋ ਸਿੰਗੀ ਸੁੰਗੀ ਦੇਖ ਸਕਦੇ ਭਰਾ, ਬਹੁਤ ਸੋਹਣੀ ਆ। ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਬੱਚਾ ਬਹੁਤ ਸੋਹਣਾ, ਥਣ ਥੁਣ ਮੋਟਾ ਲੱਗਿਆ ਵਾ ਕਰਮਾਂ ਵਾਲੀ ਦੇ। ਲਓ ਜੀ, ਤੋਰ ਦੋ, ਤੋਰ ਦੋ, ਲੰਮੀ ਤੋਰ ਦੋ ਭਰਾ ਮਾੜੀ ਜਿਹੀ। ਲਓ ਜੀ, ਥਣ ਸੁਣੂਗਾ ਫੇਰ ਦਿਖਾ ਦੇਣਾ। ਲਓ ਜੀ, ਬਹੁਤ ਸੋਹਣਾ ਥਣ ਲੱਗਿਆ ਵਾ ਕਰਮਾਂ ਵਾਲੀ ਦੇ, ਮੋਟਾ ਮੋਟਾ ਥਣ। ਰੇਟ ਬਾਈ ਜਾਇਜ਼ ਹੀ ਹੋਊਗਾ?
ਹਾਂ ਜੀ ਹਾਂ, ਰੇਟ ਜਾਂ ਸਾਰੀਆਂ ਦੀ ਜਾਇਜ਼ ਹੋਣਗੇ।
ਠੀਕ ਹੈ, ਠੀਕ ਹੈ ਜੀ, ਬੰਨ ਦੋ। ਲਓ ਭਰਾ, ਚੰਗੀ ਭਲੀ ਪਲੋਸੀ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਬੱਸੀ ਦੀ ਜਾਣਕਾਰੀ ਦਿਓ, ਦੋ ਨੰਬਰ।
ਇਹ ਬੱਸੀ ਮੰਨ ਕੇ ਚੱਲੋ ਜੀ ਡੇਢ ਕੁ ਸਾਲ, ਡੇਢ ਪੌਣੇ ਦੋ ਸਾਲ ਦੀ ਹੈਗੀ ਆ।
ਠੀਕ ਹੈ ਜੀ।
ਹਾਂਜੀ, ਤੇ ਇਹਦਾ ਇੱਕ ਥਾਂ ਵੀ ਖੜੀ ਸੀ ਕਿਸੇ ਦੇ ਘਰੇ ਜਿੱਥੋਂ ਲਿਆਂਦੀ ਆ, ਤਾਂ ਕਰਕੇ ਊਂ ਥੋੜਾ ਡਰਦੀ ਆ, ਊਂ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਥਣ ਚਾਰ ਆ ਜੀ?
ਹਾਂ, ਥਣ ਪੂਰੇ ਜਮਾ ਓਕੇ ਆ ਜੀ।
ਮਾੜਾ ਜਿਹਾ ਕਰ- ਡਰਦੀ ਥੋੜਾ ਜਿਹਾ।
ਤੋਰ ਕੇ ਦਿਖਾ ਦੇਣਾ, ਐ ਤਾਂ ਕੋਈ ਉਹ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਭਰਾ।
ਆ ਜਾ।
ਰੰਗ ਪ੍ਰਿੰਟਰ ਬਹੁਤ ਸੋਹਣਾ ਭਰਾ। ਲਓ ਜੀ, ਥਣ ਥਣ ਬਹੁਤ ਸੋਹਣਾ ਲੱਗਾ ਕਰਮਾਂ ਨੂੰ, ਚਾਰ ਥਣ। ਤੋਰ ਦੋ ਭਰਾ ਹੁਣ। ਚੱਲ ਚੱਲ ਚੱਲ। ਹੂੰ। ਲਓ ਜੀ, ਲਓ ਭਰਾ, ਚੈੱਕ ਕਰ ਸਕਦੇ ਹੋ। ਇਹਦਾ ਰੇਟ ਭਰਾ?
ਇਹਦਾ ਰੇਟ ਵੀ ਫੋਨ ਤੇ ਕਰਾਂਗੇ। ਫੋਨ ਰੇਟ ਸਾਰੀਆਂ ਦੀ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਰੰਗ ਪ੍ਰਿੰਟ ਬਹੁਤ ਸੋਹਣਾ ਬੱਸੀ ਦਾ ਭਰਾ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਨਾ। ਲਓ ਜੀ, ਠੀਕ ਹੈ ਜੀ। ਪਿੰਡ ਭੱਠਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਹਾਂਜੀ ਵੀ, ਜਰਸੀ ਦੀ ਜਾਣਕਾਰੀ ਦਿਓ ਸਿੰਗਾਂ ਵਾਲੀ।
ਇਹ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ ਜੀ, ਤੇ ਗਿਆਰਾਂ ਬਾਰਾਂ ਲੀਟਰ ਦੁੱਧ ਆ।
ਹਾਂਜੀ। ਠੀਕ ਹੈ ਜੀ।
ਗਿਆਰਾਂ ਹੀ ਮੰਨੂ ਜੀ।
ਠੀਕ ਹੈ ਜੀ।
ਤੇ ਪਿੱਛੇ ਬੱਸੀ ਆ ਤੇ ਮੂੰਹੋਂ ਖੀਰੀ ਆ ਜੀ।
ਪਿੱਛੇ ਬੱਸੀ, ਮੂੰਹੋਂ ਖੀਰੀ ਹੈ।
ਹਾਂ ਜੀ।
ਬੱਸੀ ਆ ਬਹੁਤ ਸੋਹਣੀ ਭਰਾ, ਛੋਟਾ ਛੋਟਾ।
ਮੂੰਹ ਮਾਂ ਦੀ ਬਹੁਤ ਸੋਹਣੀ ਦਾ, ਇਕੱਲੇ ਸਿੰਗਾਂ ਨੇ ਉਹ ਕਰਤੀ ਜੀ, ਨਹੀਂ ਬੱਸੀ ਬਹੁਤ ਮਹਿੰਗੀ ਸੀ।
ਠੀਕ ਹੈ ਜੀ।
ਲਓ ਭਰਾ,
ਉਹ ਹੈ ਜੀ ਰੇਟ ਕਰਾਂਗੇ ਆਪਾਂ।
ਰੇਟ ਇਹਦਾ ਫੋਨ ਤੇ ਹੀ ਹੋਊਗਾ?
ਹਾਂਜੀ ਹਾਂ, ਰੇਟ ਹੋਣ।
ਤੋਰ ਦੋ ਭਰਾ, ਚੈੱਕ ਕਰ ਸਕਦੇ ਹੋ। ਕਰਮਾਂ ਵਾਲੇ ਦਾ ਲੇਵਾ ਲੂਵਾ ਬਹੁਤ ਸੋਹਣਾ।
ਸਿੰਘਾਂ ਤੋਂ ਕੋਈ ਡਰੇ ਨਾ, ਕੋਈ ਚੱਕਰ ਨਹੀਂ ਜੀ, ਕਹਿੰਦੀ ਕੋਈ ਕੁਛ ਨਹੀਂ।
ਠੀਕ ਹੈ ਜੀ। ਲਓ ਜੀ, ਤਾਜੀ ਸੂਈ ਵੀ ਜਰਸੀ ਆ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ,
ਇਹ ਤਾਂ ਹਲੇ ਬੰਨ ਆ ਜੀ ਬੱਸੀ ਨੇ,
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ,
ਹਲੇ ਤਿੰਨ ਚਾਰ ਘੰਟੇ ਪਏ ਨੇ ਚਵਾਈ ਚ ਵੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ ਜੀ। ਲਓ ਜੀ। ਹਾਂਜੀ ਵੀ ਅਗਲੀ ਗਾਂ ਦੱਸੋ ਜੀ।
ਇਹ ਤੋਕੜ ਗੱਭਣਾ ਜੀ।
ਕਿੰਨੇ ਟਾਈਮ ਦੀ ਵੀਰੇ?
ਤਿੰਨ ਮਹੀਨਿਆਂ ਦੀ ਗੱਭਣਾ, ਤਿੰਨ ਤੋਂ ਉੱਪਰ ਹੀ ਹੋਊ ਜੀ, ਪੰਜ ਸੱਤ ਦਿਨ।
ਚੈੱਕ ਕਰਾਈ ਵੀ?
ਹਾਂ, ਚੈੱਕ ਕਰਾਈ ਹੋਈ ਹੈ ਜੀ।
ਅਗਲਾ ਅਗਲਾ ਚੈੱਕ ਕਰਾ ਦਾ?
ਹਾਂਜੀ ਹਾਂਜੀ, ਜਮਾਂ ਚੈੱਕ ਕਰਾ ਕੇ ਲੈ ਕੇ ਜਾਵੇ।
ਤੇ ਦੁੱਧ?
ਦੁੱਧ ਹੈਗਾ ਜੀ ਗਿਆਰਾਂ ਕਿੱਲੋ, ਆਪਾਂ ਦਸ ਕਹਿ ਕੇ ਦੇਵਾਂਗੇ।
ਦੁੱਧ ਗਿਆਰਾਂ ਲੀਟਰ ਦਸ ਕਿਲੋ।
ਤੇ ਇੱਕ ਬਹਿਣੀ ਵਾਲੇ ਥਣ ਚ ਮੂਰਲੇ ਜਿਹੜੇ ਧਾਰਾਂ ਘੱਟ ਨੇ ਜੀ, ਅੱਧਾ ਥਣ ਮੰਨ ਕੇ ਆਵੇ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਰੇਟ ਰੇਟ ਭਰਾ ਦਾ?
ਹਾਂਜੀ, ਪਿੱਛੇ ਰੇਟ ਜਮਾ ਜਾਇਜ਼ ਕਰਾਂਗੇ ਕਰਾਂਗੇ ਫੋਨ ਤੇ ਜੀ। ਪਿੱਛੇ ਬੱਸੀ ਇਹਦੇ।
ਪਿੱਛੇ ਬੱਸੀ ਆ।
ਹਾਂ, ਬੱਸੀ ਵੀ ਦਿਖਾ ਦੇ, ਹੋ ਖੜੀ ਆ।
ਦਿਖਾ ਦੇਣਾ ਜੀ, ਦਿਖਾ ਦੇਣਾ। ਤੋਰ
ਚਾਹੇ ਬੱਸੀ ਦੇ ਚੋਲੇ ਅਗਲਾ, ਚਾਹੇ ਊਂ ਚੋਲੇ ਜੀ।
ਠੀਕ ਹੈ ਜੀ। ਮੂਹਰਲੇ ਥਣ ਚੋਂ ਘੱਟ ਆ ਦੁੱਧ?
ਹਾਂਜੀ, ਮੂਹਰਲੇ ਥਣ ਚ ਦੁੱਧ ਘੱਟ ਆ।
ਕਿਉਂ ਬਾਟ ਦੂਰ ਲੰਮੀ ਪੈ ਜਾਂਦੀ ਭਰਾ ਅਗਲੇ ਨੂੰ ਚੱਲ ਕੇ ਉਹਨਾਂ ਨੂੰ।
ਨਾ, ਉਹ ਆਪਾਂ ਪਹਿਲਾਂ ਦੱਸਾਂਗੇ ਜੀ।
ਠੀਕ ਹੈ ਜੀ। ਆ ਬੱਸੀ ਭਰਾ ਮਗਰ ਹੈ।
ਆਇਆ।
ਚੱਲ ਚੱਲ। ਲਓ ਜੀ, ਆ ਬੱਸੀ ਆ। ਲਓ ਜੀ,
ਬਸ ਆਪ ਵੀ ਬਹੁਤ ਸੋਹਣੀ ਆ ਜੀ ਬੱਸੀ ਇਹ।
ਮੋੜ ਦੋ ਭਰਾ। ਠੀਕ ਹੈ ਜੀ, ਠੀਕ ਹੈ। ਰੰਗ ਪ੍ਰਿੰਟ ਬਹੁਤ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਲਓ ਜੀ, ਤੋਕੜ ਗੱਬਣ। ਠੀਕ ਹੈ ਜੀ, ਜੇ ਕਿਸੇ ਨੇ ਲੈਣੀ ਆ। ਮੁੱਲ ਭਰਾ ਜਾਇਜ਼ ਹੀ ਹੋਊਗਾ ਨਾ?
ਹਾਂਜੀ ਹਾਂਜੀ, ਮੁੱਲ ਜਮਾ ਜਾਇਜ਼।
ਠੀਕ ਹੈ ਜੀ, ਠੀਕ ਹੈ। ਹਾਂਜੀ ਵੀ ਅਗਲੀ ਗਾਂ ਦੀ ਦੱਸੋ ਜਾਣਕਾਰੀ ਜੀ।
ਇਹ ਸੂਣ ਵਾਲੀ ਆ ਜੀ ਵਹਿੜੀ।
ਹਾਂਜੀ।
ਤੇ ਮਤਲਬ ਕੋਈ ਐ ਨਾ ਦੇਖੇ ਵੀ ਉਹ ਆ ਸਾਹੀਵਾਲ ਚ ਪੈਂਦੀ ਆ, ਸੀਲ ਸੂਲ ਬਹੁਤ ਆ।
ਹੂੰ ਠੀਕ ਹੈ ਜੀ।
ਲਓ, ਚਾਹੇ ਹੁਣ ਥਣ ਖਿੱਚੇ, ਉਹਦਾ ਬਾਨਾ ਬਹੁਤ ਹੈ ਜੀ ਇਹਨੇ। ਲਓ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਚਾਹੇ ਇੱਧਰਲੇ ਪਾਸੇ ਬਹਿ ਕੇ ਥਣ ਖਿੱਚ ਲੈ, ਕੋਈ ਚੱਕਰ ਹੀ ਨਹੀਂ ਇਹਨੂੰ।
ਠੀਕ ਹੈ। ਤੋਰ ਦੋ ਭਰਾ ਮਾੜਾ ਜਿਹਾ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਬਾਕੀ ਦੱਸਿਆ ਬਈ ਇਹਦੇ?
ਇਹਦੇ ਹਲੇ ਪਿਆ ਜੀ ਹਫਤਾ ਦਸ ਦਿਨ।
ਹਫਤਾ ਪਿਆ ਜੀ, ਦਸ ਦਿਨ ਵੀ ਲੈ ਦੀ ਆ।
ਹਾਂਜੀ ਹਾਂਜੀ,
ਲਓ ਜੀ, ਕਰਮਾਂ ਵਾਲੀ।
ਇਹ ਜਿੰਨੇ ਦਿਨ ਲਊ ਬਣਨਾ ਹੀ ਹੈ ਜੀ ਇਹਨੇ ਦੋਨਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਠੰਡੀ ਸੀਲ ਆ। ਠੀਕ ਹੈ।
ਆ ਜਾ।
ਥਣ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ,
ਇਹ ਜਿੱਥੇ ਮਰਜ਼ੀ ਖੜਾ ਲਓ, ਉਰੇ ਖੜਾ ਕੁਛ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਦੂਜਿਆਂ ਨਾਲੋਂ ਵੀ ਸੀਲ ਆ ਜੀ।
ਮੋੜ ਦੇ ਭਰਾ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਦੇਖੀ ਭਰਾ। ਲਓ ਜੀ, ਲਓ ਜੀ, ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਹਾਂਜੀ ਬਈ, ਅਗਲਾ ਨੰਬਰ ਗਾਂ।
ਇਹ ਵੀ ਤੋਕੜ ਗੱਭਣ ਆ ਜੀ।
ਚਾਰ ਨੰਬਰ। ਹਾਂਜੀ।
ਇਹ ਆਪਾਂ ਫਾਰਮ ਚ ਲਈ ਆ ਤੇ ਦੋ ਮਹੀਨਿਆਂ ਦੀ ਗੱਭਣ ਹੈ।
ਹਾਂਜੀ। ਹਾਂਜੀ।
ਤੇ ਮੰਨ ਕੇ ਚੱਲੋ ਸੱਤ ਅੱਠ ਲੀਟਰ ਦੁੱਧ ਆ ਜੀ, ਸੱਤ ਲੀਟਰ ਮੰਨ ਕੇ ਆਵੇ ਜੀ ਅਗਲਾ।
ਰੇਟ?
ਰੇਟ ਵੀ ਇਹਦਾ ਫੋਨ ਤੇ ਕਰਾਂਗੇ ਜੀ।
ਰੇਟ ਤਾਂ ਜਾਇਜ਼ ਹੋਊਗਾ ਬਈ?
ਹਾਂ, ਰੇਟ ਗਾਂ ਟੀਕਾ ਵੀ ਇਹਦੇ ਵਧੀਆ ਭਰਾਇਆ ਹੋਇਆ ਜੀ।
ਠੀਕ ਹੈ ਜੀ।
ਆਪਾਂ ਇਹ ਨੀ ਕਹਿੰਦੇ ਵੀ ਆਹ ਭਰਾਇਆ ਉਹ ਭਰਾਇਆ, ਵੀ ਟੀਕਾ ਬਹੁਤ ਵਧੀਆ ਭਰਾਇਆ ਹੋਇਆ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਕੱਦ ਵੱਢ ਵੀ?
ਇਹਦਾ ਸੂਣ ਤੇ ਹੀ ਹੈਗੀ ਆ ਜੀ ਸਵਾ ਲੱਖ ਡੇਢ ਲੱਖ ਦੀ ਵੱਛੀ ਆ।
ਠੀਕ ਹੈ ਜੀ।
ਮੂੰਹੋਂ ਛੇ ਦੰਦ ਆ ਜੀ।
ਮੂੰਹੋਂ ਸੇ ਦੰਦ ਆ। ਠੀਕ ਹੈ ਜੀ। ਆਪਣੀ ਚੈੱਕ ਕਰਾਈ, ਅਗਲਾ ਚੈੱਕ ਕਰਾ ਦੇ।
ਹਾਂ ਹਾਂ ਜੀ, ਆਪਣੀ ਕਰਾਈ ਹੋਈ ਆ।
ਲੋ ਭਰਾ, ਬਾਈ ਦੀ ਚੈੱਕ ਕਰਾਈ ਵੀ ਆ ਤੇ।
ਦੁੱਧ ਵੀ ਨੌ ਦਸ ਲੀਟਰ ਦੀ ਆਪਣੇ ਲਵੇ ਕੱਲ ਆਈ ਆ, ਤਾਂ ਕਰਕੇ ਖਾਦਾ ਵੀ ਤਾਂ ਨਹੀਂ ਹਲੇ ਸਮਾਰ ਕੇ ਨੇ, ਉਹਦੇ ਕਰਕੇ ਘਟਾ ਗਈ।
ਠੀਕ ਹੈ ਜੀ।
ਤਾਂ ਬੱਸੀ ਦਿਖਾ ਦੋ ਲੈ ਸਮਾਰ ਕੇ ਮੂੰਹ ਮਾ।
ਮੋੜ ਦੋ, ਮੋੜ ਲਓ। ਠੀਕ ਹੈ, ਠੀਕ ਹੈ, ਠੀਕ।
ਜਰਸੀਆਂ 'ਚ ਪੈਂਦੇ ਜਮਾ ਪਿਓਰ, ਕੱਦ ਕੁੱਦ ਪੂਰਾ ਹੋਆ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ, ਦੋ ਤੋਕੜ ਗੱਭਣ। ਠੀਕ ਹੈ ਜੀ। ਇੱਕ ਸੂਣ ਵਾਲੀ, ਇੱਕ ਬੱਸੀ, ਇੱਕ ਕੱਟੀ। ਬਾਈ ਜੀ ਨਾਲ ਨੰਬਰ ਮੁਤਾਬਕ ਚੈੱਕ ਕਰ ਸਕਦੇ ਹੋ, ਚਾਰ ਗਾਵਾਂ, ਠੀਕ ਹੈ ਨਾ, ਦੋ ਤੋਕੜ ਗੱਭਣ। ਠੀਕ ਹੈ ਜੀ। ਇੱਕ ਤਾਜੀ ਸੂਈ ਵੀ। ਪਿੰਡ ਭੱਠਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਬਾਈ ਦਾ ਨੰਬਰ
ਇਹਦਾ ਆਪਾਂ ਖੜਾ ਕੇ ਵੇਚਣੇ ਥਾਂ ਦਾ ਕਰਕੇ ਉਹ ਆ ਜੀ, ਵੀ ਥਾਂ ਦੀ ਤੰਗੀ ਕਰਕੇ ਵੇਚ ਰਹੇ ਆ।
ਤੰਗੀ ਆ। ਠੀਕ ਹੈ ਜੀ।
ਨਹੀਂ ਬੱਸੀ ਦੁੱਧ ਤਾਂ ਬਾਰਾਂ ਤੇਰਾਂ ਲੀਟਰ ਕਰ ਜੂ ਹੁਣ ਵੀ।
ਠੀਕ ਹੈ ਜੀ। ਬਾਕੀ ਕੱਦ ਵੱਡ ਵੀ ਸੁੱਖ ਨਾਲ ਕਰਮਾਂ ਵਾਲੇ ਸੋਹਣਾ ਜੀ।
ਹਾਂਜੀ, ਬਹੁਤ ਕੱਦ ਬੈਠਾ ਜੀ।
ਠੀਕ ਹੈ ਜੀ।
ਬਾਕੀ ਲੇਵਾ ਲੂਆ ਸੋਹਣਾ ਲਓ, ਐਂ ਵੀ ਢਿੱਲੇ ਲੇਵੇ ਦੀ ਨਹੀਂ ਪੂਰਾ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ।
ਹਾਂਜੀ ਹਾਂਜੀ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਪਿੰਡ ਭੱਠਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.